ਖਿਦਰਾਣੇ ਦੀ ਢਾਬ ਤੇ ਸ਼ਹੀਦ ਹੋਣ ਵਾਲੇ 40 ਸਿੰਘਾਂ ਨੇ ਨਾ ਬੇਦਾਵਾ ਦਿੱਤਾ, ਨਾ ਉਹ ਭਗੌੜੇ ਸਨ। ਉਹ ਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਪਰਮ ਪਿਆਰੇ ਤੇ ਦੁਲਾਰੇ ਸਿੱਖ ਪੁੱਤ ਮੁਕਤੇ ਸਨ। ਯੁੱਧ 'ਚ ਫੱਟੜ, ਲਹੂ ਨਾਲ ਲੱਥ-ਪੱਥ ਭਾਈ ਰਾਏ ਸਿੰਘ ਅਤੇ ਉਹਨਾਂ ਦਾ ਪੁੱਤਰ ਮਹਾਂ ਸਿੰਘ ਮੌਤ ਦੀ ਉਡੀਕ ਵਿੱਚ ਸਹਿਕ ਰਹੇ ਸੀ। ਮੌਤ ਤੋਂ ਪਹਿਲਾਂ ਗੁਰੂ ਜੀ ਨੇ ਉਹਨਾਂ ਨੂੰ ਅੰਤਮ ਅਦਾਇਗੀ ਦਿੱਤੀ ਤੇ ਗੁਰੂ ਸਾਹਿਬ ਜੀ ਨੇ ਜੋ ਸ਼ਬਦ ਕਹੇ, ਉਹ ਦੱਸਦੇ ਹਨ ਕਿ ਉਹ ਗੁਰਦਿਲ ਅਜ਼ੀਜ਼ ਸਨ, ਭਗੌੜੇ, ਬੇਦਾਵੀਏ ਜਾਂ ਗੁਨਾਹਗਾਰ ਨਹੀਂ ਸਨ। ਇਹ ਗੱਲ ਦਾ ਪ੍ਰਮਾਣ ਗੁਰੂ ਸਾਹਿਬ ਜੀ ਦੇ ਬਚਨਾਂ ਤੋਂ ਮਿਲਦਾ ਹੈ। ਉਹਨਾਂ ਬੇਦਾਵਾ ਨਹੀਂ ਸੀ ਦਿੱਤਾ। ਪੁਰਾਤਨ ਗ੍ਰੰਥਾਂ ਵਿੱਚ ਗੁਰੂ ਜੀ ਦੇ ਬਚਨ ਇਸ ਤਰ੍ਹਾਂ ਹਨ: ਮਹਾਂ ਸਿੰਘ, ਤੈਂ ਜਿੰਦੜੀ ਵਾਰ ਕੇ ਉਪਕਾਰ ਕੀਤਾ ਹੈ। ਸੂਰਜ ਪ੍ਰਕਾਸ਼। ਗੁਰਾਂ ਕਿਹਾ, ਜਿਨ੍ਹਾਂ ਮਰਦਾਂ ਨੇ ਮੇਰੇ ਲਈ ਜਾਨਾਂ ਵਾਰੀਆਂ ਹਨ, ਧੰਨ ਧੰਨ ਗੁਰ ਸਿੱਖਨ ਕਹਿਓ, ਕੀਓ ਪਰਮ ਸਵਾਰਥ ਉਪਕਾਰ। ਇਹਨਾਂ ਸਿੱਖਾਂ ਨੇ ਪਰ ਸਵਾਰਥ ਦੇ ਲਈ ਪਰਉਪਕਾਰ ਕੀਤਾ ਹੈ। ਇਹਨਾਂ ਮਝੈਲ ਸਿੰਘਾਂ ਪਰਉਪਕਾਰ ਕੀਤਾ ਹੈ। ਪੰਥ ਪ੍ਰਕਾਸ਼। ਇਹਨਾਂ ਗ੍ਰੰਥਾਂ ਤੋਂ ਪ੍ਰਤੱਖ ਹੁੰਦਾ ਹੈ ਕਿ ਮਹਾਂ ਸਿੰਘ ਤੇ ਹੋਰਨਾਂ ਨੇ ਪਰਉਪਕਾਰ ਹਿੱਤ, ਧਰਮ ਹਿੱਤ, ਗੁਰਾਂ ਹਿੱਤ ਸ਼ਹਾਦਤ ਦਿੱਤੀ। ਕਿਸੇ ਗੁਨਾਹ ਦੀ ਮਾਫ਼ੀ ਨਹੀਂ ਮੰਗੀ, ਭਾਵ ਮਹਾਂ ਸਿੰਘ ਨੇ ਬੇਦਾਵਾ ਨਹੀਂ ਸੀ ਲਿਖਿਆ। ਇਹੀ ਕਾਰਨ ਹੈ ਕਿ ਗੁਰੂ ਜੀ ਨੇ ਉਹਨਾਂ ਨੂੰ ਪਰਮ ਪਿਆਰੇ ਪੁੱਤਰ ਕਿਹਾ ਹੈ। ਉਹਨਾਂ ਦੀ ਵਾਹ-ਵਾਹ ਕੀਤੀ, ਧੰਨ ਧੰਨ ਕਿਹਾ, ਬਾਦਸ਼ਾਹੀਆਂ ਦਾ ਵਰ ਦਿੱਤਾ, ਮੁਕਤੀ ਬਖਸ਼ ਕੇ ਮੁਕਤੇ ਖਿਤਾਬ ਬਖਸ਼ਿਆ, ਆਪਣੇ ਦੇਸ਼ ਦੇ ਵਾਸੀ ਬਣਾਇਆ। ਇਹ ਗੱਲ ਪ੍ਰਾਚੀਨ ਲਿਖਤਾਂ ਨੇ ਇੰਜ ਲਿਖੀ ਹੈ: ਮਹਾਂ ਸਿੰਘ, ਤੂੰ ਮੇਰੇ ਲੋਕ ਜਾ, ਭਾਵ ਜਿਹੜਾ ਲੋਕ ਨਾਨਕ ਜੋਤ ਦਾ ਦੇਸ਼ ਹੈ, ਗੁਰਪੁਰੀ ਪਿਆਰੇ, ਬਿਨਾਂ ਝਿਜਕ ਤੋਂ ਮੰਗ। ਰਾਜ ਭਾਗ ਮੰਗ, ਮੁਕਤੀ ਮੰਗ, ਮੇਰੀ ਖੁਸ਼ੀ ਹੈ, ਜੇ ਚਾਹੇਂ ਤਾਂ ਪ੍ਰਾਣ ਬਖਸ਼ ਦਿੰਦੇ ਹਾਂ।
ਤੈਨੂੰ ਕੁਝ ਦੇ ਕੇ ਮੇਰੇ ਮਨ ਨੂੰ ਆਨੰਦ ਮਿਲੇਗਾ। ਵਾਹ ਖਾਲਸਾ, ਮੇਰੇ ਸਿੱਖ ਧੰਨ ਹਨ। ਮਹਾਂ ਸਿੰਘ, ਤੇਰੇ ਦੇਸ਼ ਮਾਝੇ ਨੂੰ ਰਾਜ ਭਾਗ ਬਾਦਸ਼ਾਹੀਆਂ ਬਖਸ਼ੀਆਂ। ਸੂਰਜ ਪ੍ਰਕਾਸ਼ ਆਇਨਿਕ। ਪਿਆਰੇ ਸਿੰਘ ਮੁਕਤ ਹੋ ਗਏ। ਗੁਰਾਂ ਨੇ ਉਹਨਾਂ ਨੂੰ ਕਈ ਵਾਰ ਧੰਨ ਧੰਨ ਕਿਹਾ। ਗੁਰਬਿਲਾਸ ਪਾਤਸ਼ਾਹੀ ਦਸਵੀਂ ਸੁੱਖਾ ਸਿੰਘ। ਮੇਰੇ ਪਰਮ ਪਿਆਰੇ ਸਿੱਖ ਪੁੱਤਰ, ਕੁਛ ਮੰਗ ਲੈ। ਤਵਾਰੀਖ ਗੁਰੂ ਖਾਲਸਾ। ਮਹਾਂ ਸਿੰਘ ਮੰਗ, ਮੇਰੀ ਖੁਸ਼ੀ ਹੈ। ਸਾਖੀ ਪੋਥੀ। ਧੰਨ ਹੈ ਸਿੱਖ ਤੇ ਧੰਨ ਹੈ ਸਿੱਖੀ, ਜਿਨ੍ਹਾਂ ਸਿੱਖੀ ਮੰਗੀ, ਰਾਜ ਨਾ ਮੰਗਿਆ, ਪਰਉਪਕਾਰ ਕੀਤਾ। ਉਹ ਕਿੰਨੇ ਵਡਭਾਗੀ ਸਿੰਘ ਸਨ ਜਿਨ੍ਹਾਂ ਦੀ ਚਿਖਾ ਨੂੰ ਗੁਰੂ ਜੀ ਨੇ ਆਪ ਅਗਨੀ ਭੇਟ ਕੀਤੀ, ਮੁਕਤਿਆਂ ਦਾ ਖਿਤਾਬ ਦਿੱਤਾ। ਸਾਖੀ ਪੋਥੀ। ਇਹ ਸਾਰੇ 40 ਮੁਕਤੇ ਹੋਏ। ਗੁਰਾਂ ਆਪ ਸੋਹਿਲਾ ਪੜ੍ਹਿਆ ਤੇ ਅਰਦਾਸ ਕੀਤੀ, ਕੜਾਹ ਪ੍ਰਸ਼ਾਦ ਵਰਤਾਇਆ। ਸਾਖੀ ਪੋਥੀ। ਵਾਹ ਵਾਹ ਖਾਲਸਾ ਧੰਨ, ਖਾਲਸਾ ਧੰਨ। ਸਾਖੀ ਪੋਥੀ। ਕਿਉਂਕਿ ਗੁਨਾਹ ਦੀ ਮਾਫ਼ੀ ਮਿਲਦੀ ਹੈ। ਬੇਦਾਵਾ ਲਿਖਿਆ ਹੁੰਦਾ ਤਾਂ ਗੁਰਾਂ ਨੇ ਕੇਵਲ ਇਹੀ ਕਹਿਣਾ ਸੀ, ਜਾਓ, ਤੁਹਾਨੂੰ ਮਾਫ਼ ਕੀਤਾ। ਪਰ ਗੁਰੂ ਜੀ ਨੇ ਬਿਨਾਂ ਮੰਗੇ ਸਿੰਘਾਂ ਦੀਆਂ ਬਖਸ਼ਿਸ਼ਾਂ ਨਾਲ ਝੋਲੀਆਂ ਭਰੀਆਂ। ਸਤਿਗੁਰਾਂ ਵਰ ਦੇ ਕੇ ਕਿਹਾ, ਮੇਰੀ ਖੁਸ਼ੀ ਹੈ ਤੁਹਾਨੂੰ ਕੁਝ ਦੇਵਾਂ ਅਤੇ ਮੇਰੇ ਮਨ ਨੂੰ ਆਨੰਦ ਮਿਲੇਗਾ। ਤੁਸੀਂ ਧੰਨ ਹੋ। ਅਜਿਹੇ ਬੋਲ ਰੱਬੀ ਰੂਹਾਂ ਲਈ ਬੋਲੇ ਜਾਂਦੇ ਹਨ, ਜਿਨ੍ਹਾਂ ਦੇ ਨਾਲ ਦਿਲੋਂ ਪਿਆਰ ਹੁੰਦਾ ਹੈ। ਇਸੇ ਤਰ੍ਹਾਂ ਬੇਦਾਵਾ ਕਾਂਡ ਇੱਕ ਮਨ ਘੜਤ ਕਹਾਣੀ ਸਿੱਧ ਹੁੰਦਾ ਹੈ। ਇੱਕ ਹੋਰ ਪੱਖ, ਜਦੋਂ ਗੁਰੂ ਜੀ ਰਮਿਆਣਾ ਪਿੰਡ ਵਿੱਚ ਸਨ ਤਾਂ ਉਹਨਾਂ ਦੇ ਨਾਲ ਕੇਵਲ 10 ਲੜਾਕੂ ਸਿੰਘ ਨੀਲੇ ਬਾਣੇ ਵਾਲੇ ਸਨ।
ਇੱਥੇ ਹੀ ਫੌਜ ਆਉਣ ਦੀ ਖਬਰ ਮਿਲੀ। ਅਜਿਹੇ ਸੰਕਟ ਦੇ ਸਮੇਂ 40 ਸਿੰਘਾਂ ਦਾ ਜਥਾ ਜਾਨਾਂ ਵਾਰਨ ਲਈ ਆ ਗਿਆ। ਦੂਜੇ ਦਿਨ ਸਾਰੇ ਮਝੈਲ ਗੁਰੂ ਦੇ ਲਈ ਜਾਨਾਂ ਵਾਰ ਗਏ। ਫੌਜੀ ਜਰਨੈਲਾਂ ਵਾਂਗ ਗੁਰੂ ਜੀ ਨੂੰ ਇਹਨਾਂ ਦੀ ਕੁਰਬਾਨੀ ਤੇ ਸਮਾਂ ਲੋੜ ਦੀ ਮਹਾਨਤਾ ਦਾ ਅਹਿਸਾਸ ਸੀ। ਇਸ ਕਰਕੇ ਗੁਰੂ ਜੀ ਖੁਦ ਇਹਨਾਂ ਨੂੰ ਮੰਗਣ ਲਈ ਕਹਿ ਰਹੇ ਸਨ, ਬਖਸ਼ਿਸ਼ਾਂ ਦੇਣ ਵਿੱਚ ਖੁਸ਼ੀ ਅਨੁਭਵ ਕਰ ਰਹੇ ਸਨ। ਬਾਜਾਂ ਵਾਲਿਆ ਤੂੰ ਧੰਨ ਏ, ਧੰਨ ਹੈ ਤੇਰਾ ਸਿੰਘਾਂ ਲਈ ਪਿਆਰ, ਧੰਨ ਹੈ ਤੇਰਾ ਸਿੰਘਾਂ ਲਈ ਪਿਆਰ।